ਮੇਰਾ ਨਾਮ ਕਾਕੂ ਹੈ ਬਾਈ ਜੀ।
ਕਾਹਦੀ ਦੁਕਾਨ ਸੀ?
ਬਾਈ ਚਿਕਨ ਸ਼ਾਪ ਦੀ।
ਕੀ ਗੱਲ ਹੋਈ ਹੈ ਰਾਤ?
ਰਾਤ ਬਾਈ ਜੀ ਸਾਢੇ ਅੱਠ ਵਜੇ ਦਾ ਟਾਈਮ ਹੈ ਜੀ। ਤਿੰਨ ਜਣੇ ਆਏ ਆ ਜੀ। ਇੱਕ ਜਣੇ ਦਾ ਮੋਟਰਸਾਈਕਲ ਉੱਥੇ ਸਟਾਰਟ ਖੜਾ ਸੀਗਾ, ਤਿੰਨ ਜਣੇ ਅੰਦਰ ਵੜੇ ਆ ਜੀ ਤੇ ਆ ਛੋਟਾ ਮੁੰਡਾ ਸੀਗਾ ਜੀ, ਤੇ ਇਹਦੀ ਧੌਣ ਤੇ ਉਹਨਾਂ ਨੇ ਛੁਰੀ ਰੱਖੀ ਸਾਡੀ ਦੁਕਾਨ ਤੋਂ ਹੀ ਚੱਕ ਕੇ ਜੀ, ਤੇ ਦੋ ਜਣੇ ਅੰਦਰ ਵੜ ਗਏ, ਇੱਕ ਜਣੇ ਨੇ ਗੱਲਾ ਲੁੱਟਿਆ ਜੀ। ਚੌਵੀ ਹਜ਼ਾਰ ਰੁਪਇਆ ਕੈਸ਼ ਲੈ ਕੇ, ਬਾਕੀ ਜਿਹੜੇ ਪੈਸੇ ਨਗਦ ਵੱਟੇ ਸੀ ਉਹ ਗਿਣੇ ਨਹੀਂ ਗਏ ਜੀ। ਤੇ
ਕੌਣ ਕੌਣ ਸੀ ਇੱਥੇ ਅੰਦਰ ਤੁਹਾਡੇ, ਕੌਣ ਸੀਗੇ ਉਹ?
ਉਹ ਪਤਾ ਨਹੀਂ ਜੀ ਕੌਣ ਸੀਗੇ ਮੁੰਡੇ ਜੀ।
ਤੁਸੀਂ ਕੌਣ ਸੀਗੇ?
ਅਸੀਂ ਤਾਂ ਜੀ, ਮੈਂ ਸੀਗਾ, ਮੁੰਡਾ ਸੀਗਾ, ਮੈਂ ਕੰਮ ਗਿਆ ਸੀਗਾ, ਇੱਕ ਤਾਂ ਛੋਟਾ ਭਾਈ, ਵੱਡਾ ਭਾਈ ਸੀਗਾ ਜੀ।
ਮੋਟਰਸਾਈਕਲ ਉਹਨੇ ਸਟਾਰਟ ਰੱਖਿਆ?
ਤੇ ਉਹ ਬੰਦਾ
ਮੋਟਰਸਾਈਕਲ ਸਟਾਰਟ ਸੀ, ਸਾਹਮਣੇ ਖੜਾ ਸੀ ਮੋਟਰਸਾਈਕਲ ਜੀ।
ਪਤਾ ਲੱਗਾ ਵੀ ਬੰਦੇ ਕੋਈ?
ਨਹੀਂ ਜੀ, ਹਾਲੇ ਕੋਈ ਪਤਾ ਨਹੀਂ ਲੱਗਿਆ ਜੀ।
ਕੀ ਕੁਛ ਲੈ ਕੇ ਜੀ?
ਬਸ ਕੈਸ਼ ਹੀ ਲੈ ਕੇ ਗਏ ਜੀ ਚੱਕ ਕੇ।
ਕਿੰਨਾ ਸੀਗਾ?
ਚੌਵੀ ਹਜ਼ਾਰ ਰੁਪਇਆ ਕੈਸ਼ ਹੈ ਜੀ। ਬਾਕੀ ਟੋਕੇ ਜਿਹੜਾ ਸਾਡੇ ਸੰਦ ਆ ਜੀ, ਸੰਦ ਵੀ ਲੈ ਗਏ ਚੱਕ ਕੇ ਜੀ।
ਕਿੰਨੀ
ਤੁਹਾਡੇ ਸਾਹਮਣੇ ਥੋੜੀ ਸਿਰ?
ਹਾਂਜੀ ਹਾਂਜੀ, ਸਾਡੇ ਹੀ ਸੰਦ ਉਹਨਾਂ ਨੇ ਚੱਕੇ, ਸਾਡੇ ਹੀ ਧੌਣ ਤੇ ਲਾਏ।
ਦੁਕਾਨ ਕਾਹਦੀ ਹੈ ਇਹ?
ਦੁਕਾਨ ਮੀਟ ਦੀ ਹੈ ਜੀ, ਚਿਕਨ ਸ਼ਾਪ ਹੈ ਜੀ।
ਕਿੰਨੀ ਕੁ ਉਮਰ ਦੇ ਸੀਗੇ ਉਹ?
ਕਿਹੜੀ ਰੋਡ ਹੈ ਇਹ?
ਉਮਰ ਹੈਗੀ ਹੈ ਜੀ ਉਹਨਾਂ ਦੀ ਕੋਈ ਵੀਹ ਤੋਂ ਪੱਚੀ ਸਾਲ ਤੱਕ ਜੀ।
ਮੋਨੇ ਸੀ ਜਾਂ ਕੋਈ ਢੱਕੇ ਢੁੱਕੇ ਸੀ ਮੂੰਹ?
ਹਾਂ ਜੀ, ਮੋਨੇ ਸੀ, ਮੋਨੇ ਸੀਗੇ, ਮੋਨੇ ਸੀਗੇ ਜੀ।
ਮੂੰਹ ਢਕੇ ਸੀ?
ਮੂੰਹ ਨਹੀਂ ਟਕੇ ਸੀ ਉਹਨਾਂ ਦੇ ਜੀ। ਮੂੰਹ ਨੀ।
ਕਿਹੜੀ ਰੋਡ ਕਿਹੜੀ ਹੈ ਇਹ?
ਇਹ ਕਸ਼ਮੀਰੀ ਰੋਡ ਹੈ ਜੀ। ਸਮਾਨ ਵੀ ਚਿੱਟਾ ਚੁੱਟਾ ਪੀਤਾ ਹੋਇਆ ਸੀ ਉਹਨਾਂ ਦਾ ਜੀ, ਤੇ ਅੱਖਾਂ ਉਹਨਾਂ ਦੀਆਂ ਬੰਦ ਹੋਈਆਂ ਨੇ, ਧੁੰਦਲਾ ਦਿਖੀ ਜਾਂਦਾ ਜੀ ਉਹਨਾਂ ਨੂੰ।
ਕੀ ਨਾਂ ਹੈ ਤੁਹਾਡਾ?
ਬਿੰਦਰ ਜੀ।
ਅਹ ਕੀ ਗੱਲ ਹੋਈ ਹੈ ਰਾਤ ਜਿਹੜੀ ਇੱਥੇ?
ਰਾਤ ਨੂੰ ਜੀ ਤਿੰਨ ਚਾਰ ਮੁੰਡੇ ਆਏ ਸੀ, ਦੁਕਾਨ ਲੁੱਟ ਕੇ ਲੈ ਗਏ।
ਕਾਹਦੀ ਦੁਕਾਨ ਸੀਗੀ ਇਹ?
ਮੀਟ ਦੀ।
ਅਹ ਕ- ਕੌਣ ਸੀਗਾ ਉਹ ਮੁੰਡਾ, ਪਤਾ ਲੱਗਿਆ ਕੋਈ ਵੀ?
ਮੁੰਡਿਆਂ ਦਾ ਪਤਾ ਨਹੀਂ ਲੱਗਿਆ ਜੀ।
ਅਹ ਕਿੰਨੇ ਕੁ ਮੁੰਡੇ ਆਏ ਸੀਗੇ?
ਤਿੰਨ ਚਾਰ ਮੁੰਡੇ ਸੀਗੇ ਜੀ,
ਕਾਹਦੇ ਤੇ ਸੀਗੇ?
ਕਾਹਦੇ?
ਮੋਟਰਸਾਈਕਲ ਤੇ ਸੀਗੇ ਜੀ।
ਕਿੰਨੇ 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 ਕੁ ਵਜੇ ਸੀਗੇ?
ਅੱਠ ਸਾਢੇ ਅੱਠ ਵਜੇ ਦੀ ਗੱਲ ਹੈ ਜੀ।
ਕਿਸ ਤਰ੍ਹਾਂ ਲੁੱਟ ਦੀ ਵਾਰਦਾਤ ਨੂੰ ਦਿੱਤਾ ਅੰਜਾਮ?
ਬਈ ਪਹਿਲਾਂ ਤਾਂ ਉਹ ਸਾਹਮਣੇ ਥੜੀ ਤੇ ਬੈਠੇ ਸੀਗੇ ਜੀ। ਉਸ ਤੋਂ ਬਾਅਦ ਇੱਕ ਮੁੰਡੇ ਨੇ ਮੋਟਰਸਾਈਕਲ ਸਟਾਰਟ ਕੀਤਾ, ਤਿੰਨ ਅੰਦਰ ਵੜ ਗਏ, ਛੁਰੀਆਂ ਚੱਕ ਲਈ, ਟੋਕੇ ਚੱਕ ਲਈ।
ਤੁਹਾਡੇ ਆਪਣੇ ਹੀ?
ਹਾਂਜੀ ਹਾਂਜੀ, ਸਾਡੇ ਆਪਣੇ ਜੀ।
ਫਿਰ ਕੀ ਹੋਇਆ?
ਫਿਰ ਜੀ ਉਹਨਾਂ ਨੇ ਗੱਲੇ ਗੁੱਲੇ 'ਚ ਹੱਥ ਮਾਰੇ, ਇਹਨੇ ਭੱਜ ਗਏ ਜੀ।
ਕਿੰਨੇ ਕੁ ਪੈਸੇ ਸੀਗੇ?
ਚੌਵੀ ਹਜ਼ਾਰ ਸੀਗਾ ਤੇ ਜਿਹੜੇ ਕੈਸ਼ ਸੀਗੇ ਉਹ ਅਲੱਗ ਸੀਗੇ ਜੀ।
ਮੇਰਾ ਨਾਮ ਪ੍ਰੀਤ ਜੀ।
ਕਾਹਦੀ ਦੁਕਾਨ ਹੈ?
ਆਪਣੀ ਸਟੀਲ ਦੀ ਹੈ ਜੀ।
ਅਹ ਕੀ ਗੱਲ ਹੋਈ ਸੀਗੀ ਇੱਥੇ ਜਿਹੜੀ ਕੋਈ ਗ- ਵਾਰਦਾਤ ਹੋਈ ਤੁਹਾਡੇ ਗੁਆਂਢ ਚ?
ਇਹ ਇਹ ਗੱਲ ਤਾਂ ਜੀ ਅਸੀਂ ਦੇਖੋ, ਵੈਸੇ ਤਾਂ ਅਸੀਂ ਟਾਈਮ ਨਾਲ ਜਾ ਵੜਨੇ ਜੀ ਸਾਢੇ ਛੇ। ਆਹ ਲੁੱਟਾ ਖੋਰੀ ਕਰਕੇ ਆ ਨਾ। ਇੱਕ ਅਸੀਂ ਗਿੱਦੜ ਤੋਂ ਆਉਂਦੇ, ਲੋਕਲ ਹੈ ਨਹੀਂ ਅਸੀਂ, ਤੇ ਅਸੀਂ ਸਾਨੂੰ ਜਾਣਾ ਉੱਥੇ, ਟ੍ਰੇਨ ਲੇਟ ਹੋ ਜਾਂਦੀ ਕਈ ਵਾਰੀ, ਸਾਨੂੰ ਉੱਥੇ ਜਾਣਾ ਪੈ ਜਾਂਦਾ, ਤੇ ਅਸੀਂ ਟਾਈਮ ਨਾਲ ਜਾ ਵੜਨੇ ਆ। ਹੁਣ ਉਦੋਂ ਬਾਅਦ ਥੋੜ੍ਹੀ ਵਾਰਦਾਤ ਹੋਈ ਆ, ਬਟ ਸਾਨੂੰ ਇਹ ਕਹਿਣਾ ਇਹ ਆ ਕਿ ਜੀ ਆਹ ਸਾਡੇ ਆਂਢ ਗੁਆਂਢ ਮੱਥੇ ਹੋਈ ਹੈ ਜੀ, ਕੱਲ੍ਹ ਨੂੰ ਸਾਡੀ ਦੁਕਾਨ ਤੇ ਵੀ ਐਕਸ਼ਨ ਆ ਸਕਦਾ ਜੀ। ਹੁਣ ਅਸੀਂ ਕੀ ਕਰਾਂਗੇ ਜੀ?
ਕੀ ਹੋਇਆ ਕੀ ਹੈ ਕੱਲ?
ਹੋਇਆ ਜੀ ਐ ਆ ਬਈ, ਆ ਕਹਿੰਦੇ ਬਈ ਸਾਡੇ ਤਾਂ ਗੱਲੇ 'ਚ ਚੌਵੀ ਪੱਚੀ ਹਜ਼ਾਰ ਰੁਪਇਆ ਪਿਆ ਸੀਗਾ ਜੀ, ਤੇ ਚਾਰ ਪੰਜ ਮੁੰਡੇ ਜਣੇ ਪਹਿਲੇ ਇੱਥੇ ਦੋ ਤਿੰਨ ਗੇੜੀਆਂ ਮਾਰੀਆਂ, ਤੇ ਇਹਨਾਂ ਦਾ ਮੀਟ ਦਾ ਕੰਮ ਆ, ਇਹ ਥੋੜਾ ਲੇਟ ਜਾਂਦੇ ਆ ਘਰੇ। ਚਾਰ ਚਾਰ ਪੰਜ ਗੇੜੀਆਂ ਮਾਰੀਆਂ ਤੇ ਫਿਰ ਇਹਨਾਂ ਬਾਅਦ ਦੁਕਾਨ ਤੇ ਆ ਕੇ ਫਿਰ ਉਹਨਾਂ ਨੇ ਇਹਨਾਂ ਦੇ ਹੀ ਜਿਹੜੇ ਸੰਦ ਪੱਲੇ ਹੁੰਦੇ ਆ, ਜਿਹੜੇ ਆ ਕੋਟੇ ਹੁੰਦੇ ਆ, ਟੋਕੇ ਟੁੱਕੇ ਜਿਹੜੇ ਇਹਨਾਂ ਦਾ ਮੁਰਗੇ ਮਰਗੇ ਵੱਢਦੇ ਆ, ਉਹ ਚੱਕ ਕੇ ਇਹਨਾਂ ਦੇ ਗਲੇ ਤੇ ਰੱਖ ਕੇ, ਦੋ ਜਣੇ ਸੀਗੇ ਸ਼ਾਇਦ ਤੱਕ ਅੰਦਰ ਇਹ, ਮੈਨੂੰ ਇੰਨੀ ਗੱਲ ਪਤਾ ਲੱਗੀ ਆ ਵੀ ਦੋ ਜਣੇ ਰੱਖ ਕੇ ਤੇ ਇਹਨਾਂ ਨੂੰ ਕਹਿੰਦੇ ਵੀ ਪੈਸੇ ਫੜਾ ਦਿਓ। ਹੁਣ ਜੇ ਦੇਖੋ ਅਗਲੇ ਨੇ ਡਰਦੇ ਮਾਰੇ ਅਗਲੇ ਨੇ ਪੈਸੇ ਫੜਾਤੇ ਹੁੰਦੇ ਕੋਈ ਆ ਲੁੱਟਾਖੋਰੀ ਹੋ ਰਹੀ ਆ। ਇਹਨਾਂ ਨੂੰ ਦੇਖੋ ਨਿਊਜ਼ ਤੋਂ ਆਈ ਹੱਥ ਜੋੜ ਕੇ ਬੇਨਤੀ ਹੈ ਕਿ ਆ ਲੁੱਟਾਖੋਰੀ ਬੰਦ ਕਰਾਈ ਜਾਵੇ। ਕੱਲ ਨੂੰ ਸਾਡੇ ਗਵਾਂਢ ਮੱਥੇ ਹੋਈ ਹੈ ਜੇ, ਸਾਡੀ ਦੁਕਾਨ ਤੇ ਵੀ ਐਕਸ਼ਨ ਆਉਣ 'ਚ ਕਿੰਨਾ ਕੁ ਵੱਡੇ ਟਾਈਮ ਲੱਗੂਗਾ ਜੀ।
ਜਿਵੇਂ ਲਗਾਤਾਰ ਇੱਥੇ ਹੋ ਰਹੀਆਂ, ਪਹਿਲਾਂ ਵੀ ਬਠਿੰਡੇ 'ਚ ਕਈ ਇਸ ਤਰ੍ਹਾਂ ਦੀਆਂ ਵਾਰਦਾਤਾਂ।
ਪਹਿਲੇ ਵੀ ਹੋਈਆਂ ਜੀ, ਹਾਂ, ਦਸ ਬਾਰਾਂ ਦੋ ਤਿੰਨ ਦੁਕਾਨਾਂ। ਪਿਛਲੀ ਵਾਰੀ ਆ ਨਾਲ ਦੀ ਦੁਕਾਨ ਤੇ ਹੋਈ ਸੀ ਮੀਟ ਵਾਲੀ ਜੀ, ਹੁਣ ਇਹ ਤੇ ਹੋ ਗਈ। ਕੱਲ ਨੂੰ ਜੀ ਸਾਡੀ ਦੁਕਾਨ ਤੇ ਵੀ ਐਕਸ਼ਨ ਆ ਸਕਦਾ। ਸਾਡਾ ਤਾਂ ਇਹੀ ਲੱਗ ਇਹੀ ਡਰ ਲੱਗਿਆ ਰਹੂਗਾ ਜਦੋਂ ਸਾਡੀ ਦੁਕਾਨ ਆਂਢ ਗੁਆਂਢ ਤੇ।
ਜੀ ਸਰ, ਇੱਕ ਨਾ ਆਪਣਾ ਬੀਤੀ ਰਾਤ ਕਸੌਰੀਆ ਰੋਡ ਤੇ ਇੱਕ ਵੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਕੀ ਮਾਮਲਾ ਸਾਰਾ ਸੀਗਾ ਜੀ?
ਉਹ ਸਰ ਇਹ ਹੈ ਵੀ ਇੱਕ ਸੰਦੀਪ ਕੁਮਾਰ ਨਾਮ ਦਾ ਝਟਕਈ ਆ, ਉਹਨੇ ਪਹਿਲਾਂ ਫੋਨ ਕੀਤਾ ਸੀ ਥਾਣੇ ਵੀ ਮੇਰੇ ਦੁਕਾਨ ਤੇ ਮੇਰੇ ਕੁਝ ਗਾਹਕ ਨੇ, ਉਹ ਮੇਰੇ ਨਾਲ ਲੜਾਈ ਝਗੜਾ ਕਰ ਰਹੇ ਨੇ।
ਜਦ ਵਿੱਚ ਕਰ।
ਪਰ ਜਦੋਂ ਉਹਨੇ ਦਰਖਾਸਤ ਦਿੱਤੀ ਹੈ ਤਾਂ ਉਹਨੇ ਪੈਸਿਆਂ ਦਾ ਜ਼ਿਕਰ ਕੀਤਾ ਵੀ ਮੇਰੇ ਕੁਝ ਪੈਸੇ ਇਹਨਾਂ ਨੇ ਖੋਹ ਲਏ ਛੁਰੀ ਦੀ ਨੋਕ ਤੇ। ਇਹ ਗੱਲ ਨੂੰ ਵੈਰੀਫਾਈ ਕਰ ਰਹੇ ਹਾਂ, ਜੇ ਸੱਚ ਹੋਈ ਤਾਂ ਕਾਰਵਾਈ ਕੀਤੀ ਜਾਊ, ਨਹੀਂ ਇਹਦੇ ਖਿਲਾਫ ਕਾਰਵਾਈ ਕੀਤੀ ਜਾਊ।
ਉਹ ਕਹਿ ਰਹੇ ਸੀ ਵੀ ਮੂੰਹ ਵਗੈਰਾ ਨਹੀਂ ਬੰਨੇ, ਲੱਗਦਾ ਵੀ ਇਸ ਤਰ੍ਹਾਂ ਦੀ ਕੋਈ ਮੂੰਹ ਬੰਨੇ ਤੋਂ ਬਗੈਰ ਲੁੱਟ।
ਨਹੀਂ, ਮੂੰਹ ਨਹੀਂ, ਉਹਦੇ ਸ- ਪੁਰਾਣੇ ਗਾਹਕ ਨੇ ਜੀ ਇਹ, ਕਾਸ਼ੀ ਵਰਗੇ ਨੇ ਜਿਹੜੇ ਮੁੰਡੇ ਜਿਹਦਾ ਉਹ ਨਾਂ ਲੈ ਰਿਹਾ ਹੁਣ, ਉਹ ਪੁਰਾਣੇ ਗਾਹਕ ਨੇ ਉਹਦੇ, ਉਹਦੇ ਕੋਲੇ ਆਉਂਦੇ ਜਾਂਦੇ ਨੇ, ਉਹਨੂੰ ਚੰਗੀ ਤਰ੍ਹਾਂ ਜਾਣਦਾ ਪਹਿਚਾਣਦਾ।
ਹੂੰ। ਜੀ।